ਇਹ ਹਨ MLA Gurjant Singh Janta, ਜੋ ਕਿ ਸਿਆਸਤ ਦੇ ਵਿੱਚ ਚੰਗਾ ਪ੍ਰਭਾਵ ਰੱਖਦੇ ਹਨ ਤੇ ਆਪਣੇ ਇਲਾਕੇ ਵਿੱਚ ਆਪਣਾ ਚੰਗਾ ਦਬਦਬਾ ਬਣਾ ਕੇ ਰੱਖਦੇ ਹਨ। ਇਹ ਹਨ MLA Gurjant Singh ਦੇ ਪੀਏ ਬੂਟਾ ਸਿੰਘ, ਜੋ ਕਿ ਰਾਜਨੀਤੀ ਦੀਆਂ ਕਾਫੀ ਬਰੀਕੀਆਂ ਤੋਂ ਜਾਣੂ ਹਨ। ਇਹ ਹਨ MLA Gurjant Singh ਦੇ ਗਨਮੈਨ ਪ੍ਰੀਤਮ ਸਿੰਘ, ਜੋ ਕਿ ਆਪਣੀ ਡਿਊਟੀ ਨੂੰ ਬਹੁਤ ਪਿਆਰ ਕਰਦੇ ਹਨ।
ਮੰਤਰੀ ਸਾਹਿਬ, ਪਹਿਲਾਂ ਪਹਿਲਾਂ ਹੀ ਜਾਏ ਉਹਨੇ, ਠੀਕ ਆ? ਆਪਣੀ ਜਾਣ ਪਛਾਣ ਵਾਲੇ ਬੰਦੇ ਆ।
ਠੀਕ ਹੈ ਜੀ। ਅੱਛਾ ਜੀ।
ਹਾਂ।
ਉਹ ਕਿਹੜਾ ਆਜੋ, ਖੁੱਲੇ ਲੰਘਿਓ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਛਾਣਿਆ ਨਹੀਂ ਬਾਈ ਤੁਹਾਨੂੰ।
ਇਹ ਅਸੀਂ ਵੋਟਾਂ ਮੰਗਣ ਵਾਸਤੇ ਆਏ ਜੀ।
ਅੱਛਾ, ਕਿਹੜੀ ਪਾਰਟੀ ਵੱਲੋਂ?
ਪਾਰਟੀ ਦੱਸ ਦਿਆਂਗੇ ਜੀ।
ਕਿਹੜੇ ਮੁੱਦਿਆਂ ਤੇ ਐਤਕੀ ਉਹ ਕਰ ਰਹੇ ਹੋ?
ਸਾਡੇ ਮੁੱਦੇ ਦੂਸਰੇ ਪਾਰਟੀਆਂ ਦੇ ਨਾਲੋਂ ਅਲੱਗ ਹੋਣੇ ਆ ਜੀ। ਪਹਿਲੀ ਗਰੰਟੀ ਸਾਡੀ ਹੈਗੀ, ਅਸੀਂ ਭ੍ਰਿਸ਼ਟਾਚਾਰ ਖਤਮ ਕਰਾਂਗੇ।
ਅੱਛਾ।
ਦੂਸਰੇ, ਅਸੀਂ ਨਸ਼ੇ ਖਤਮ ਕਰਾਂਗੇ।
ਠੀਕ ਹੈ।
ਤੀਸਰੇ, ਅਸੀਂ ਬੇਰੁਜ਼ਗਾਰ ਖਤਮ ਕਰਾਂਗੇ।
ਕੀ ਕਿਹਾ?
ਉਹ ਮੇਰਾ ਕਹਿਣ ਦਾ ਭਾਵ ਹੈ ਜੀ, ਬੇਰੁਜ਼ਗਾਰੀ ਖਤਮ ਕਰਾਂਗੇ।
ਠੀਕ ਹੈ।
ਸਾਡੀ ਦੂਸਰੀ ਗਰੰਟੀ ਇਹ ਆ, ਨਾ ਤਾਂ ਅਸੀਂ ਪੈਸਾ ਵੋਟਾਂ ਦੇ ਵਿੱਚ ਪੈਸਾ ਵੰਡਣਾਗਾ, ਨਾ ਹੀ ਵੋਟਾਂ ਦੇ ਵਿੱਚ ਅਸੀਂ ਨਸ਼ਾ ਵੰਡਣਾਗਾ।
ਅੱਛਾ। ਫਿਰ ਜਿੱਤੋਗੇ ਕਿਵੇਂ?
ਅਸੀਂ ਵੋਟਾਂ ਦੇ ਵਿੱਚ ਐਤਕੀ ਅਲੱਗ ਮੁੱਦਾ ਲੈ ਕੇ ਆਏ ਆ। ਅਸੀਂ ਇੱਕ ਇੱਕ ਘਰ ਦੇ ਮੈਂਬਰ ਮਗਰ 20-20 ਕਿਲੋ ਗੁੜ ਵੰਡਾਂਗੇ, ਠੀਕ ਹੈ?
ਨਵੀਂ ਸਕੀਮ ਹੀ ਚਲਾਈ ਹੈ ਫਿਰ।
ਹਾਂ, ਇਹ ਨਵੀਂ ਸਕੀਮ ਹੀ ਚਲਾਈ ਹੈ ਜੀ। ਭਈਆ ਗਰਮਨ ਸਾਹਿਬ, ਆਪਣਾ ਗੱਡੀ 'ਚ ਨਾ ਗੁੜ ਦਾ ਗੱਟਾ ਪਿਆ ਤੇ ਚੱਕ ਲਿਆਓ ਤੇ ਲਿਆ ਕੇ ਰੱਖ ਦਿਓ ਬਾਈ ਨੂੰ। ਬਾਈ, ਤੈਨੂੰ ਦੇਤਾ ਸੀ ਗੁੜ।
ਠੀਕ ਹੈ ਜੀ।
ਉਹ ਹੁਣ ਤੁਹਾਡੀ ਮਰਜ਼ੀ ਆ, ਚਾਹ ਬਣਾਉਣੀ ਆ ਤੇ ਜਾਂ ਚੂਹ ਬਣਾਉਣੀ ਆ, ਉਹ ਆਪਦਾ ਹਿਸਾਬ ਨਾਲ ਕਰ ਲਓ, ਠੀਕ ਆ?
ਠੀਕ ਹੈ ਜੀ।
ਤੇ ਅਸੀਂ ਤਾਂ ਸਿਰਫ ਐਤਕੀ ਵੋਟਾਂ 'ਚ ਪੈਸਾ ਨਸ਼ਾ ਕੁਛ ਨਹੀਂ ਵੰਡਣਾ, ਸਿਰਫ ਗੁੜ ਵੰਡਾਂਗੇ।
ਇਹ ਸੋਚ ਠੀਕ ਆ ਤੁਹਾਡੀ।
ਹਾਂਜੀ ਹਾਂਜੀ। ਇੱਥੇ ਰੱਖ ਦਿਓ ਜੀ।
ਆ ਵੀ ਅੱਜ ਤਾਂ ਮੌਜ ਬਣ ਗਈ ਮਿੱਤਰਾ, ਅੱਜ ਹੀ ਜਾ ਕੇ ਘੋਲ ਦਿੰਦੇ ਆ ਗੁੜ, ਵੋਟਾਂ ਤੱਕ ਤਾਂ ਨਜ਼ਾਰੇ ਲਵਾਂਗੇ, ਬਾਕੀ ਦੇਖਾਂਗੇ ਫਿਰ।
ਖੜ ਜਾ ਮੇਰੇ ਪਿਓ ਦੇ ਸਾਲਿਆ, ਤੈਨੂੰ ਮੈਂ ਪਿਉਣੀ ਆ ਚੂਹ। ਆ ਪੀ ਪੀ ਕੇ ਮੂਤ ਬੂਥੀ ਚਿਲਮ ਵਰਗੀ ਕਰ ਰੱਖੀ ਆ। ਦਫਾ ਹੋਣਿਆ, ਆ 20 ਕਿਲੋ ਗੁੜ ਮੂਤ ਵਾਸਤੇ ਰੱਖ ਲਿਆ, ਉਹ ਜਿਹੜੀ ਸੱਜਲ ਸੂਈ ਮੱਝ ਖੜੀ ਆ ਉਹਨੂੰ ਕੌਣ ਪਾਊਗਾ?
ਨਾ ਭਾਈ ਬੀਬਾ, ਘਰ ਦੀ ਲੜਾਈ ਵਿੱਚ ਸਾਨੂੰ ਕਾਹਤੋਂ ਘੜੀਸਦੇ ਆ? ਅਸੀਂ ਕਿਹੜਾ ਤੁਹਾਡੀ ਮੱਝ ਖੋਲ ਲਈ, ਉਲਟਾ ਤੁਹਾਨੂੰ ਗੁੜ ਹੀ ਦਿੱਤਾ ਹੈਗਾ ਮੱਝ ਵਾਸਤੇ।
ਦਫਾ ਹੋ ਜਾ ਮੇਰੇ ਘਰ, ਤਿੰਨ ਪੰਜ ਕੀਤੇ ਨਾਸਾਂ ਭੰਨ ਦੂੰ ਤੁਹਾਡੀਆਂ।
ਨਾ ਬੀਬਾ, ਤੂੰ ਅੱਗ ਦੇ ਗੋਲੇ ਨੂੰ ਗਰਮ ਕਾਹਤੋਂ ਹੋਈ ਜਾਂਦੇ ਆ? ਹੁਣ ਮੰਤਰੀ ਸਾਹਿਬ ਚੱਲੀਏ, ਇਹਨਾਂ ਲੋਕਾਂ ਦਾ ਪਤਾ ਨਹੀਂ, ਮਿੰਟਾਂ 'ਚ ਕੁੜਤਾ ਪਜਾਮਾ ਪਾੜ ਦਿੰਦੇ ਹੈਗੇ। ਨਿਕਲ ਜਾਓ ਇੱਥੇ, ਆਪਣੇ ਆਪ ਹੀ ਮਲੋਟ ਵਾਲੀ ਹੋਊਗੀ।
ਵਗ ਜਾ, ਵਗ ਜਾ। ਖਬਰਦਾਰ ਜੇ ਗੁੜ ਨੂੰ ਹੱਥ ਲਾਇਆ ਤਾਂ ਨਾਸਾਂ ਭੰਨ ਦੂੰ ਤੇਰੀਆਂ।
ਉਹ ਮੈਂ ਤਾਂ ਗੁੜ ਨੂੰ ਇਸ ਕਰਕੇ ਸਾਂਭ ਕੇ ਰੱਖਿਆ ਕਿਤੇ ਚੂਹੇ ਨਾ ਖਾ ਜਾਣ।
ਹਾਂ ਹਾਂ, ਤੇਰੇ ਤੋਂ ਵੱਡਾ ਕਿਹੜਾ ਚੂਹਾ ਇੱਥੇ? ਕਿੱਥੇ ਪੱਲੇ ਪਿਆ ਸ਼ਰਾਬੀ ਮੇਰੇ, ਸਾਰਾ ਦਿਨ ਸੋਚਦਾ ਰਹਿੰਦਾ ਮੂਤ ਪੀਣ ਬਾਰੇ।
ਨਾਲੇ ਮੇਰੀ ਗੱਲ ਸੁਣ ਲੈ, ਘਰੇ ਤਾਂ ਮੇਰੀ ਜਿਹੜੀ ਇੱਜ਼ਤ ਹੈਗੀ ਆ ਹੈਗੀ ਆ, ਬਾਹਰ ਦੇ ਬੰਦੇ ਕੋਲ ਤਾਂ ਨਾ ਮੇਰਾ ਜਲੂਸ ਕੱਢਿਆ ਕਰ।
ਆਹੋ, ਵੱਡੀ ਇੱਜ਼ਤ ਵਾਲਾ ਆ ਗਿਆ ਮਹਾਰਾਜਾ ਪਟਿਆਲੇ ਵਾਲਾ।
ਮਹਾਰਾਜ ਪਟਿਆਲੇ ਵਰਗੀ ਸਦਾ ਚੜ੍ਹਾਈ ਹੁੰਦੀ ਸੀ।
ਤੈਨੂੰ ਕੋਈ ਧਾਰੀ ਤਾਂ ਚੀਜ਼ ਨਹੀਂ ਦਿੰਦਾ ਮੰਗੀ।
ਪਿੰਡ ਦੇ ਵਿੱਚ ਪਤਾ ਮੇਰੀ ਕਿੰਨੀ ਇੱਜ਼ਤ ਆ? ਜੇ ਮੈਂ ਖੁੰਡੇ ਨਾਲ ਗੋਲ ਚੱਕਰ ਵਗਲਦਾ ਨਾ, ਸਾਰਾ ਪਿੰਡ ਆ ਕੇ ਵਿੱਚ ਖੜ ਜਾਂਦਾ।
ਆਹੋ, ਜਾਣਦੀ ਆ ਮੈਂ ਤੇਰੀ ਇੱਜ਼ਤ ਨੂੰ, ਘਰੇ ਤਾਂ ਤੈਨੂੰ ਕੋਈ ਵੜਨ ਨਹੀਂ ਦਿੰਦਾ, ਫੀਲਿੰਗਾਂ ਚੱਕੀ ਫਿਰਦਾ ਸਿੱਧੂ ਮੂਸੇ ਵਾਲੀਆਂ।
ਰਾਤ ਪੁਲਿਸ ਜੀ ਟੋਲੇ ਹੋ ਗਿਆ ਮਰਡਰ ਤੂਤ ਦੇ ਓਲੇ ਨੀ ਬੰਬੀਹਾ ਬੋਲੇ।
ਸਿੱਧੂ ਮੂਸੇਵਾਲਾ ਮੇਰੀ ਕੀ ਰੀਸ ਕਰੂ, ਜੋ ਲੱਗਿਆ ਹੁੰਦਾ ਦੋ ਪੈਗ ਦੇਸੀ ਦੇ ਤੇ ਕਾਟੋ ਫੁੱਲਾਂ ਦੀ ਰਹਿੰਦੀ ਆ ਸਾਰਾ ਦਿਨ।
ਆਹੋ ਆਹੋ, ਜਾਣਦੀ ਆ ਤੈਨੂੰ ਮੈਂ, ਸੜੇ ਜੇ ਲਾ ਕੇ ਦੋ ਪੈਗ ਨੀਟੂ ਸ਼ਟਰਾਂ ਵਾਲਾ ਬਣਿਆ ਰਹਿਣਾ।
ਮੋਢੇ ਉੱਤੇ ਕਹੀਏ ਜੱਟ ਦੀ ਕੋਠੀ ਓਏ, ਖੇਤਾਂ ਦੇ ਵਿੱਚ ਪਈ ਏ।
ਉਹ ਭਾਈ, ਤੁਹਾਡੇ ਘਰ ਦੀ ਲੜਾਈ ਖਤਮ ਹੋ ਗਈ ਹੋਵੇ ਤਾਂ ਮੇਰੀ ਗੱਲ ਸੁਣੋਗੇ?
ਹਾਂ, ਤੂੰ ਭੌਂਕੀ ਭੌਂਕਦਾ।
ਜੇ ਤੁਸੀਂ ਸਾਡੇ ਮੰਤਰੀ ਨੂੰ ਵੋਟਾਂ ਨਹੀਂ ਪਾਉਣੀਆਂ ਤਾਂ ਅਸੀਂ ਗੁੜ ਵਾਪਸ ਲੈ ਜਾਈਏ।
ਦਫਾ ਹੋ ਜਾਓ ਮੇਰੇ ਘਰੋਂ, ਜੇ ਮੁੜ ਕੇ ਵੜੇ ਨਾ ਹਿਸਾਬ ਲਾ ਲਓ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਜ਼ੁਰਗੋ ਜੀ, ਹੋਰ ਠੀਕ ਠਾਕ ਜੀ?
ਠੀਕ ਠਾਕ ਜੀ, ਤੁਸੀਂ ਦੱਸੋ?
ਵਧੀਆ, ਠੀਕ ਠਾਕ ਜੀ।
ਪਛਾਣਿਆ ਨਹੀਂ ਜੀ, ਕੌਣ ਹੋ?
ਬਜ਼ੁਰਗੋ, ਅਸੀਂ ਤਾਂ ਵੋਟਾਂ ਵਾਸਤੇ ਆਏ ਸੀਗੇ ਤੁਹਾਡੇ ਕੋਲ।
ਝੋਟਾ ਤਾਂ ਸਾਡੇ ਹੈ ਨਹੀਂ, ਝੋਟਾ ਤਾਂ ਉਧਰ ਨੇਸ਼ਮ ਨੰਬਰਦਾਰ ਕੇ ਛੱਪੜ ਤੇ ਆ ਘਰ ਉਹਨਾਂ ਦਾ।
ਬਜ਼ੁਰਗੋ, ਅਸੀਂ ਝੋਟੇ ਦੀ ਗੱਲ ਨਹੀਂ ਕਰ ਰਹੇ, ਅਸੀਂ ਤਾਂ ਚੋਣਾਂ ਵਾਸਤੇ ਪ੍ਰਚਾਰ ਕਰਨ ਵਾਸਤੇ ਆ ਰਹੇ ਹਾਂ, ਚੋਣਾਂ ਦਾ ਪ੍ਰਚਾਰ, ਆਪਣੇ ਵੋਟਾਂ ਮੰਗਣ ਵਾਸਤੇ ਆਏ ਤੁਹਾਡੇ ਕੋਲੋਂ।
ਮੇਰਾ ਤਾਂ ਬੀਪੀ ਵੀ ਵੱਧ ਹੈਗਾ, ਚਾਰ ਖਾਣ ਤੋਂ ਮਨਾ ਕੀਤਾ ਡਾਕਟਰ ਨੇ।
ਬਜ਼ੁਰਗੋ, ਅਸੀਂ ਚਾਰ ਦੀ ਗੱਲ ਨਹੀਂ ਕਰ ਰਹੇ, ਮੈਨੂੰ ਲੱਗਦਾ ਤੁਹਾਨੂੰ ਥੋੜਾ ਉੱਚਾ ਸੁਣਦਾ।
ਹੈਗੀ ਇਹ ਪ੍ਰੋਬਲਮ।
ਹਾਂ, ਤੁਹਾਡੇ ਘਰੇ ਕੋਈ ਮੁੰਡਾ ਹੈਗਾ?
ਮੁੰਡਾ ਤਾਂ ਹੈਗਾ ਸੀ, ਮੈਸਾਂ ਭਿੜਦੀਆਂ ਸੀ, ਮੈਥੋਂ ਵੱਜ ਗਿਆ, ਦੱਬ ਕੇ ਟੁੱਟ ਗਿਆ।
ਹਾਂ ਬਾਈ, ਕੀ ਗੱਲ ਹੋਈ? ਕੌਣ ਹੋ ਤੁਸੀਂ?
ਅਸੀਂ ਤਾਂ ਵੋਟਾਂ ਮੰਗਣ ਵਾਸਤੇ ਆਏਗੇ।
ਕੋਈ ਗੱਲ ਨਹੀਂ, ਉਹ ਵੱਡੇ ਬਾਈ ਨਾਲ ਰਾਏ ਕਰਕੇ ਦੱਸਦਾ ਤੁਹਾਨੂੰ ਫਿਰ।
ਚਲ ਠੀਕ ਹੈ ਜੀ, ਦੱਸੋ, ਅਸੀਂ ਦੂਸਰੇ ਘਰਾਂ 'ਚ ਵੀ ਜਾਣਾ, ਹੁਣ ਥੋੜਾ ਜਲਦੀ ਦੱਸਿਓ।
ਮੈਂ ਦੱਸਦਾ ਵੱਡੇ ਬਾਈ ਨਾਲ ਗੱਲ ਕਰਕੇ।
ਠੀਕ ਹੈ ਜੀ, ਠੀਕ ਹੈ।
ਬਾਈ ਜੀ, 50 ਸਾਲ ਹੋ ਗਏ ਸਾਨੂੰ ਲੋਟੂ ਟੋਲੇ ਤੋਂ ਤੰਗ ਆ ਗਏ, ਹੁਣ ਤਾਂ ਅਸੀਂ ਕਿਸਾਨੀ ਝੰਡੇ ਸਾਥ ਦੇਵਾਂਗੇ।
ਚਲੇ ਬਣਾ ਕੇ ਤੁਸੀਂ ਬੰਬ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ। ਧੰਨਵਾਦ।